ਆਸ ਨਹੀਂ ਹੈਗੀ ਤੇ ਨਾ ਹੀ ਰੱਖੀ ਆ। ਠੀਕ ਹੈ ਨਾ? ਤੇ ਨਾ ਹੀ ਰੱਖਣੀ ਆ। ਆਹੋ।
ਦਿੱਲੀਓਂ ਮੁਸਲਮਾਨ ਆਏ ਲੈ ਕੇ ਰਾਸ਼ਨ ਦਿੱਲੀਓਂ।
ਦਿੱਲੀਓਂ।
ਤੇ ਸਰਕਾਰ ਨੇ ਪੁੱਛਿਆ ਨਹੀਂ ਜਾ ਕੇ, ਤੇ ਕੀ ਕਰਨਾ, ਢੂਆ ਮਾਰਨਾ ਸਰਕਾਰ ਦਾ? ਸਿੱਧੀ ਗੱਲ ਹੈ ਆਪਣੀ ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਦੇਸ਼ ਦੁਨੀਆ 'ਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਅੱਜ 6 ਤਰੀਕ ਅਸੀਂ ਖੜ੍ਹੇ ਆਂਗੇ ਪਿੰਡ ਘੋਨੇਵਾਲ, ਜਿਹੜਾ ਬੰਨ੍ਹ ਪਿਆ ਸੀਗਾ ਰਾਵੀ ਦਰਿਆ ਦੇ ਵਿੱਚ, ਲਗਾਤਾਰ 10ਵੇਂ ਦਿਨ ਦੇ ਵਿੱਚ ਪਹੁੰਚ ਗਿਆ ਗਾ। ਜਿਹੜਾ ਬੰਨ੍ਹ ਆਗਾ ਬੰਦ ਕਰ ਰਹੇ ਨੇ, ਸਿੱਖ ਸੰਗਤ ਦੂਰੋਂ ਦੂਰੋਂ ਪਹੁੰਚੀ ਹੋਈ ਆਗੀ। ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਵਾਂਗੇ ਤੇ ਸਾਡੇ ਨਾਲ ਦੋਸਤ ਵੀ ਮੌਜੂਦ ਨੇ ਇੱਧਰ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹਾਲ ਨੇ ਵੀਰੇ?
ਇਹਨੂੰ ਨਹੀਂ ਪਤਾ।
ਡਰਦੇ ਕਿਉਂ ਆ ਯਾਰ?
ਡਰਦੇ ਆ, ਡਰਦੇ ਨਹੀਂ, ਪੜ੍ਹੇ ਨਹੀਂ ਅਸੀਂ।
ਕੀ ਹਾਲ ਨੇ ਬਾਈ, ਠੀਕ?
ਵੀਰ ਜੀ, ਠੀਕ ਠਾਕ।
ਤੇ ਕਿੰਨੇ ਦਿਨ ਹੋ ਗਏ ਅੱਜ ਜਿਹੜਾ ਬੰਨ੍ਹ ਲੱਗਦੇ ਨੂੰ ਇੱਥੇ ਘੋਨੇਵਾਲ ਦੇ ਵਿੱਚ?
ਵੀ 4 ਕੁ ਦਿਨ ਹੋ ਗਏ ਆ।
4 ਦਿਨ ਹੋ ਗਏ।
ਹਾਂਜੀ।
ਤੇ ਪਾਣੀ ਦਾ ਕੀ ਉਹ ਆ, ਹੁਣ ਪਹਿਲਾਂ ਨਾਲੋਂ ਘਟਿਆ ਪਾਣੀ?
ਪਾਣੀ ਵੀਰ ਜੀ ਲੱਥ ਗਿਆ ਵੈਸੇ, ਬਹੁਤ ਲੱਥ ਗਿਆ। ਘਟੀ ਜਾਂਦਾ ਚਲੋ ਪਾਣੀ, ਬੰਨ੍ਹ ਬੰਨ੍ਹੀ ਜਾਂਦੇ ਆ। ਸਰਕਾਰਾਂ ਸਾਥ ਨਹੀਂ ਦੇਂਦੀਆਂ।
ਪਹੁੰਚਿਆ ਨਹੀਂ ਹੈਗਾ ਕੋਈ ਨੁਮਾਇੰਦਾ?
ਉਹ ਪਹੁੰਚ ਵੀ ਗਏ ਤੇ ਉਹਨਾਂ ਫੋਟੋਆਂ ਲਵਾ ਕੇ ਚੱਲ ਜਾਣਾ, ਜਾਂ ਕੋਈ ਆਇਆ ਤੇ ਉਹਨਾਂ ਆਪਦੀਆਂ ਫੋਟੋਆਂ ਫਾਟੋਆਂ ਲਵਾ ਕੇ ਚੱਲ ਜਾਣਾ। ਕੋਈ ਆਵੇ ਇੱਥੇ ਬਾਬਿਆਂ ਨੂੰ ਮਿਲੇ, ਕੋਈ ਉਹਨਾਂ ਨੂੰ ਕੋਈ ਬਾਬਿਆਂ ਨੂੰ ਫੰਡ ਫੁੰਡ ਮਿਲੇ ਤੇ ਫੇਰ ਹੀ ਬਚੇ। ਬਾਬਿਆਂ ਨੇ ਮੋਰਚੇ ਲਾਏ ਆ, ਬਾਬਿਆਂ ਨੇ ਮੋਰਚੇ ਲਾਏ, ਬਾਬੇ ਦੇ ਆਪਦਾ ਕਰੀ ਜਾਂਦੇ ਕੰਮ। ਹਾਂ।
ਤੇ ਤਕਰੀਬਨ ਹੋਰ ਕਿੰਨੇ ਕੁ ਦਿਨ ਲੱਗ ਸਕਦੇ ਨੇ ਬੰਨ੍ਹ ਨੂੰ?
ਹਫ਼ਤਾ 10 ਦਿਨ ਲੱਗ ਜਾਣੇ ਇਹਨੂੰ ਹਲੇ।
15 ਦਿਨ ਲਾਓ।
ਵੱਧ ਹੀ ਲੱਗ ਸਕਦੇ 10 ਦਿਨ ਤੋਂ।
15 ਲਾਓ ਤੁਸੀਂ।
ਹਾਂ।
15 ਦਿਨ ਲੱਗ ਜਾਣਗੇ।
ਹਾਂ, ਲੱਗ ਸਕਦੇ ਨੇ ਦਿਨ।
ਸਿੱਖ ਸੰਗਤ ਕਿੱਥੋਂ ਕਿੱਥੋਂ ਪਹੁੰਚ ਰਹੀ ਹੈ ਮਿੱਟੀ ਲੈ ਕੇ?
ਕੋਈ ਪਤਾ ਨਹੀਂ ਜੀ ਕਿੱਧਰ ਕਿੱਧਰ, ਇੱਧਰ ਸਾਰੇ ਆ ਮਲਵਈ ਸਾਰੇ ਮਾਲਵੇ ਚੋਂ ਤੇ ਗੁਰਦਾਸਪੁਰਿਓਂ, ਅਜਨਾਲਾ ਏਰੀਆ ਸਾਰਾ ਇੱਥੇ, ਸਾਰੇ ਇੱਥੇ ਤੁਰਿਆ ਫਿਰਦਾ ਜੀ, ਕੰਮ ਤੇ ਹੀ, ਸੇਵਾ ਤੇ ਹੀ।
ਪਤਾ ਕੋਈ ਨਹੀਂ ਜੀ।
ਹਾਂਜੀ।
ਜੇਕਰ ਪਾਣੀ ਦੀ ਗੱਲ ਕਰੀਏ, ਪਹਿਲਾਂ ਨਾਲੋਂ ਘਟਿਆ ਪਾਣੀ?
ਪਾਣੀ ਤਾਂ ਬਹੁਤ ਘਟਿਆ ਜੀ, ਘਟਿਆ, ਘਟਿਆ। ਹਾਂ, ਹੁਣ ਬੰਨ੍ਹ ਦੀ ਗੱਲ ਹੈ, ਬੰਨ੍ਹ ਚਲੋ ਬਚ ਜੇ ਤੇ ਥੋੜ੍ਹਾ ਜਿਹਾ ਇੱਧਰ ਦਾ ਨੁਕਸਾਨ ਹਟ ਜੇ ਥੋੜ੍ਹਾ ਜਿਹਾ, ਨੁਕਸਾਨ ਬਹੁਤ ਹੋਇਆ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਹਿਸਾਬ ਨਾਲ ਸਾਰਾ ਹੀ ਨੁਕਸਾਨ ਹੋ ਗਿਆ, ਲੀੜਾ ਲੂੜਾ ਕੋਈ ਨਹੀਂ ਬਚਿਆ, ਕੋਈ ਬਸ ਰੱਜਾਂ ਨਹੀਂ ਮਿਲੀਆਂ, ਮਸਾਂ ਬਚੇ ਆ।
ਪਹਿਲਾਂ ਕੋਈ ਅਲਰਟ ਨਹੀਂ ਕੀਤਾ ਸੀਗਾ ਸਰਕਾਰਾਂ ਨੇ? ਪਹਿਲਾਂ ਕੋਈ ਅਲਰਟ ਨਹੀਂ ਕੀਤਾ ਸੀ ਸਰਕਾਰਾਂ ਨੇ ਜਦੋਂ ਪਾਣੀ ਛੱਡਣ ਤੋਂ ਪਹਿਲਾਂ?
ਨਾ ਜੀ, ਜਿਹੜੀਆਂ ਆਪਣੇ ਮੋਰਚਾ ਸਾਹਿਬ ਵਾਲੀਆਂ ਨਹਿਰਾਂ ਵਾ, ਉਹ ਸੁੱਕੀਆਂ ਪਈਆਂ ਵਾ, ਉਹਨਾਂ ਸਾਰਾ ਇੱਧਰ ਛੱਡਿਆ। ਜਿਹੜੀ ਵੀ ਨਹਿਰ ਜਾ ਕੇ ਵੇਖ ਲਓ, ਸਾਰੇ ਸੁੱਕੀਆਂ ਪਈਆਂ, ਉਹਨਾਂ 'ਚ ਪਾਣੀ ਪਾਇਆ ਨਹੀਂ, ਇੱਧਰ ਪਾਣੀ ਪਾ ਤਾ ਉਹਨਾਂ ਨੂੰ। ਸਕੀਮ ਕੋਈ ਹੋਊ, ਚਾਲ ਕੋਈ ਉਹਨਾਂ ਦੀ, ਉਹਨਾਂ ਇੱਧਰ ਕਰਤਾ ਸਾਰਾ ਤੇ ਕੰਮ ਕਿਸੇ ਬੰਨੇ ਟੁੱਟਣਾ ਸੀ, ਨੁਕਸਾਨ ਹੋਣਾ ਸੀ, ਨੁਕਸਾਨ ਕਰਨਾ ਉਹਨਾਂ, ਥੱਲੇ ਲਾਉਣਾ ਪੰਜਾਬ ਨੂੰ, ਤੇ ਥੱਲੇ ਲਾ ਤਾ ਉਹਨਾਂ। ਹਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਸਾਡਾ ਪਿੰਡ ਇੱਥੋਂ ਲੋਕਲ ਹੀ ਹੈ, ਬਿਲਕੁਲ 1 ਕਿਲੋਮੀਟਰ ਤੋਂ ਦੂਰ ਪਿੰਡ ਧਰਮਾਬਾਦ। ਅਸੀਂ ਇੱਥੋਂ ਦੇ ਰਹਿਣ ਵਾਲੇ, ਇੱਥੋਂ ਦੇ ਵਸਨੀਕ ਹਾਂ।
ਬਚੇ ਉਹ ਸਮਾਨ ਲਈ ਜਾਂਦੇ, ਡੁੱਬੇ ਨੂੰ ਸਮਾਨ ਨਹੀਂ ਮਿਲ ਰਿਹਾ। ਇੱਥੇ ਆਹ ਕੰਮ ਬਣ ਡਿਆ ਜੀ।
ਹਾਂ,
ਇਹ ਸਰਕਾਰ ਦੇ ਫੋਟੋਆਂ ਲਹਾਉਣ ਆਉਂਦੀ ਹਿਸਾਬ ਨਾਲ। ਸਰਕਾਰ ਜਿਹੜੀ ਇਹ ਤੇ ਫੋਟੋਆਂ ਲਹਾਉਣ ਆਉਂਦੀ ਹੈ ਤੇ ਇਹ ਬਾਬਿਆਂ ਸਾਰਾ ਕੁਝ ਗੁਰੂ ਕੇ ਬਾਗ ਵਾਲਾ
ਇਹ ਤਾਂ ਲੈ ਕੇ ਬਹਿ ਗਈ ਸਾਨੂੰ ਸਰਕਾਰ। ਆਹ
ਇੱਕ ਜਣਾ ਬੋਲੋ, ਇੱਕ ਜਣਾ ਬੋਲੋ।
ਕੀਤਾ। ਇਹ ਸਾਰਾ ਕੁਝ ਗੁਰੂ ਕੇ ਬਾਗ ਵਾਲਿਆਂ ਦੀ ਸੇਵਾ ਚੱਲਣ ਦੀ, ਇੱਥੇ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ ਤੇ ਨਾ ਸਰਕਾਰ ਨੇ ਕੋਈ ਵੀ ਹਜੇ ਤੱਕ ਟਰਾਲੀ ਟਰੈਕਟਰ ਕੁਛ ਨਹੀਂ ਆਇਆ।
ਉਹ ਦੇ
ਬਸ ਇਹ ਸਾਰੀ ਸੰਗਤ ਪਿੰਡਾਂ ਤੋਂ ਇਕੱਠੀ ਹੋ ਕੇ ਤੇ ਉਹਨਾਂ ਨੇ ਸਾਰੇ ਸੰਗਤ ਨੇ ਕੀਤਾ, ਪਿੰਡਾਂ ਵਾਲਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਅਜੇ ਤੱਕ ਆਈ। ਅੱਜ 5-6 ਦਿਨ ਹੋ ਗਏ ਨੇ ਕੰਮ ਚੱਲਣ ਨੂੰ,
ਪਰ ਸਰਕਾਰੀ ਲੀਡਰ ਤਾਂ ਪਹੁੰਚ ਰਹੇ ਨੇ ਲਗਾਤਾਰ ਇੱਥੇ।
ਨਾ ਕੋਈ ਨਹੀਂ ਪਹੁੰਚਿਆ।
ਅੱਜ ਵੇਖਿਆ ਜੀ
ਅੱਜ ਫੋਟੋਆਂ ਲਹਾ ਕੇ ਤੇ ਚੱਲ ਜਾਂਦੇ ਆ, ਬਸ ਇੱਕ ਐਡਾ ਇੰਨੀ ਮਿੱਟੀ ਮੋਢੇ ਰੱਖ ਕੇ ਫੋਟੋ ਲਹਾ ਕੇ ਬਸ ਚੱਲ ਜਾਂਦੇ ਆ, ਬਾਅਦ ਵਿੱਚ ਕੋਈ ਨਹੀਂ ਵੜਦਾ ਨਾ ਇੱਥੇ ਸਰਕਾਰ ਦਾ ਕੋਈ ਰੌਲਾ। ਬਸ ਉਹ ਆਪਣੀ ਫਾਰਮੈਲਿਟੀ ਜੀ ਪੂਰੀ ਕਰਦੇ ਵੀ ਹਾਂ ਮੰਤਰੀ ਪਹੁੰਚੇ ਆ, ਬੰਨ ਬੰਨਾ ਹੁੰਦਾ ਆ, ਪਰ ਇਹਨਾਂ ਵਿੱਚ ਕੋਈ ਮੰਤਰੀ ਦਾ ਕੋਈ ਬੰਦਾ ਨਹੀਂ ਆਇਆ। ਬਸ ਸਾਰੇ ਬੰਦੇ ਸੰਗਤ ਬੰਨਾ ਹੁੰਦੀ ਆ, ਸੰਗਤ ਨੇ ਸਾਰਾ ਕੁਝ ਬੱਧਿਆ, ਮੈਂ ਬੰਨ ਬੱਧਾ, ਬਾਕੀ ਹੋਰ ਕੋਈ ਨਹੀਂ ਆਇਆ। ਸਰਕਾਰ ਦਾ ਬੰਦਾ ਕੋਈ ਵੀ ਨਹੀਂ ਆਇਆ, ਨਾ ਟਰਾਲੀ ਨਾ ਟਰੈਕਟਰ, ਕੁਛ ਨਹੀਂ ਆਇਆ।
ਬਾਬੇ ਨਾਲ ਮੱਥਾ ਲਾਉਂਦੇ ਆ, ਸਰਕਾਰ ਬੰਨ ਨਹੀਂ ਸਕਦੀ।
ਜੇ ਬਾਬੇ ਨਾ ਮੋਰਚਾ ਲਾਉਂਦੇ ਇਹ ਬੰਨ ਕਦੇ ਵੀ ਨਹੀਂ ਵੱਜਣਾ, ਸਰਕਾਰ ਦੇ ਵੱਸ ਦੀ ਗੱਲ।
ਹੁਣ ਕਿੰਨੇ ਕੁ ਦਿਨ ਲੱਗ ਜਾਣਗੇ ਤਕਰੀਬਨ ਬੰਨ੍ਹਣ ਨੂੰ?
ਇਹ 15-20 ਦਿਨ ਲੱਗ ਹੀ ਜਾਣੇ ਆ, 15-20 ਦਿਨ ਲੱਗ ਹੀ ਜਾਣਗੇ, ਕਿਉਂਕਿ ਸਾਰੇ ਬੰਨ ਬੰਨਣੇ ਆ।
ਨਹੀਂ ਬੜੀ
ਇੱਕ ਇੱਥੇ ਟੁੱਟਿਆ, ਇੱਕ ਅੱਗੇ ਟੁੱਟਿਆ, 3-4 ਬੰਨ ਹੈਗੇ ਆ, ਮਤਲਬ ਸਾਰੇ ਬੰਨਣੇ ਆ। ਹਾਂਜੀ,
ਸੇਵਾ ਦੀ ਕੀ ਕੋਈ ਜ਼ਰੂਰਤ ਆ ਜੇ ਆਪਾਂ ਗੱਲਬਾਤ ਕਰੀਏ ਮਿੱਟੀ ਦੀ, ਖਾਣ ਪੀਣ ਦੀਆਂ ਵਸਤਾਂ, ਕੁਝ ਡੰਗਰਾਂ ਦੇ ਲਈ?
ਮਹਾਰਾਜ ਦੀ ਕਿਰਪਾ, ਬਾਬਿਆਂ ਨੇ ਸਾਰਾ ਲੰਗਰ 24 ਘੰਟੇ ਚੱਲਦਾ, ਚਾਹ ਚੱਲਣ ਦੀ, ਦੁੱਧ ਮਿਲਦੇ ਆ, ਕੋਈ ਲੋੜ ਨਹੀਂ ਚਾਹੇ ਕਿਸੇ ਚੀਜ਼ ਦੀ ਲੋੜ ਨਹੀਂ ਆ। ਲੰਗਰ ਪਾਣੀ ਚੱਲ ਰਿਹਾ ਖੁੱਲਾ, ਸਰਕਾਰ ਵੱਲੋਂ ਕੋਈ ਆਸ ਨਹੀਂ ਹੈਗੀ ਤੇ ਨਾ ਹੀ ਰੱਖੀ ਆ,
ਸਰਕਾਰ ਤੋਂ ਤਾਂ ਕੋਈ ਉਮੀਦ ਹੀ ਨਹੀਂ।
ਤੇ ਨਾ ਰੱਖਣੀ ਆ।
ਠੀਕ ਹੈ ਨਾ, ਤੇ ਨਾ ਹੀ ਰੱਖਣੀ ਆ।
ਠੀਕ ਆ। ਆਹੋ, ਹੁਣ ਦਿੱਲੀਓਂ ਮੁਸਲਮਾਨ ਆਏ ਲੈ ਕੇ ਰਾਸ਼ਨ ਦਿੱਲੀਓਂ, ਤੇ ਸਰਕਾਰ ਨੇ ਪੁੱਛਿਆ ਨਹੀਂ ਜਾ ਕੇ, ਤੇ ਕੀ ਕਰਨਾ, ਢੂਆ ਮਾਰਨਾ ਸਰਕਾਰ ਦਾ?
ਆਹੋ, ਦਿੱਲੀੋਂ ਯੂਪੀਓਂ
ਸਿੱਧੀ ਗੱਲ ਹੈ ਆਪਣੀ ਤੇ।
ਹਾਂ ਹਾਂ,
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਲਿਖ ਲਓ ਚੈਨਲ Satinder Boxer TV।
ਭਾਈ ਕਿਹੜਾ ਚੈਨਲ ਆ? ਭਾਈ ਚੈਨਲ ਕਿਹੜਾ?
ਮੈਂ ਲਿਖ ਰਿਹਾ ਤੇ
ਤੇਰੇ ਫੋਨ ਤੇ ਲਿਖ ਦਿੰਦੇ, ਲਿੰਕ ਭੇਜ ਦੇ,
ਚੈਨਲ ਕਿਹੜਾ ਬਾਈ?
ਆ ਲਿਖਤਾ,
ਲਿੰਕ ਭੇਜ ਦਿਓ, ਲਿੰਕ ਭੇਜ ਦਿਓ।
ਆ ਲਿਖਤਾ ਵੀਰੇ, Satinder Boxer TV।
ਮੇਰਾ ਵੀਰ ਪਾ ਦੀ ਇਹਦੀ ਵੀਡੀਓ।
ਹਾਂ।